ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ ਮਿਊਜ਼ਿਕ ਇੰਡਸਟਰੀ ਚੋਂ ਇੱਕ ਵੱਡਾ ਚਿਹਰਾ ਸਾਨੂੰ ਛੱਡ ਗਿਆ, ਰਾਜਵੀਰ ਜਵੰਦਾ। ਪਰ ਇਸ ਮੁਸ਼ਕਲ ਸਮੇਂ ਵਿੱਚ ਜਿੱਥੇ ਪਰਿਵਾਰ 'ਚ ਚੁੱਪੀ ਤੇ ਦੁੱਖ ਸੀ, ਉੱਥੇ ਹੀ ਮੀਡੀਆ ਦੇ ਰਵੱਈਏ ਨੇ ਸਭ ਨੂੰ ਹੈਰਾਨ ਕਰ ਦਿੱਤਾ। ਰਾਜਵੀਰ ਦੇ ਸਭ ਤੋਂ ਨੇੜਲੇ ਦੋਸਤ Gill Raunta ਨੇ ਆਪਣੇ ਇੰਟਰਵਿਊ ਵਿੱਚ ਦਿਲ ਤੋਂ ਨਿਕਲਦੀਆਂ ਗੱਲਾਂ ਕਹੀਆਂ। ਉਹ ਮੀਡੀਆ ਤੇ ਗੁੱਸੇ ਵਿੱਚ ਵੀ ਸੀ ਤੇ ਦੁਖੀ ਵੀ ਸੀ। ਉਸਨੇ ਸਾਫ਼ ਕਿਹਾ, ਮੀਡੀਆ ਨੇ ਇਸ ਨਾਜ਼ੁਕ ਵੇਲੇ ਵਿੱਚ ਰਾਜਵੀਰ ਦੇ ਪਰਿਵਾਰ ਦੀ ਪ੍ਰਾਈਵੇਸੀ ਤੋੜ ਦਿੱਤੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ Viral_punjabiupdates ਵਿੱਚ। ਅੱਜ ਗੱਲ ਕਰਾਂਗੇ ਅਸੀਂ ਰਾਜਵੀਰ ਜਵੰਦਾ ਦੇ ਬਹੁਤ ਨੇੜਲੇ ਦੋਸਤ Gill Raunta ਬਾਰੇ। Gill Raunta ਨੇ ਸਾਡੇ ਸਪੋਕਸਪਰਸਨ ਨਾਲ ਗੱਲ ਕਰਦੇ ਹੋਏ ਕਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਮੀਡੀਆ ਗਲਤ, ਪਰ ਹਰ ਗੱਲ ਦੀ ਇੱਕ ਹੱਦ ਹੁੰਦੀ ਹੈ। ਰਾਜਵੀਰ ਨੇ ਆਪਣੀ ਸਾਰੀ ਜ਼ਿੰਦਗੀ ਮਿਹਨਤ ਨਾਲ ਬਣਾਈ ਸੀ, ਕਦੇ ਆਪਣੇ ਪਰਿਵਾਰ ਨੂੰ ਮੀਡੀਆ ਸਾਹਮਣੇ ਨਹੀਂ ਲਿਆਂਦਾ। ਪਰ ਜਦੋਂ ਹੁਣ ਉਹ ਇਸ ਦੁਨੀਆ ਵਿੱਚ ਨਹੀਂ ਰਿਹਾ, ਉਸ ਦੀ ਵਾਈਫ, ਉਸ ਦੀ ਭੈਣ, ਉਹਦਾ ਪਰਿਵਾਰ ਰੋਣਾ ਚਾਹੁੰਦਾ ਸੀ। ਉਹਨਾਂ ਨੂੰ ਵੀ ਇਹ ਫਿਕਰ ਸੀ ਕਿ ਕੈਮਰੇ ਸਾਹਮਣੇ ਰੋਣਾ ਕਿਵੇਂ ਲੱਗੇਗਾ। ਮੀਡੀਆ ਨੇ ਉਹਨਾਂ ਲਈ ਰੋਣਾ ਵੀ ਔਖਾ ਕਰ ਦਿੱਤਾ। ਕੈਮਰੇ ਦੀ ਵੀ ਇੱਕ ਮਰਿਆਦਾ ਹੁੰਦੀ ਹੈ। ਇਹ ਖਬਰ ਬਣਾਉਣ ਦਾ ਨਹੀਂ, ਇੱਕ ਪਰਿਵਾਰ ਦੇ ਦੁੱਖ ਨੂੰ ਸਮਝਣ ਦਾ ਸਮਾਂ ਸੀ। ਅਸੀਂ ਕਲਾਕਾਰ ਤੇ ਮੀਡੀਆ ਇੱਕ ਦੂਜੇ ਨਾਲ ਜੁੜੇ ਹਾਂ, ਪਰ ਹੱਦਾਂ ਕਾਇਮ ਰਹਿਣੀਆਂ ਚਾਹੀਦੀਆਂ ਨੇ। ਖਬਰ ਦੇਣ ਤੇ ਇਨਸਾਨੀਅਤ ਵਿੱਚ ਫਰਕ ਸਮਝਣਾ ਚਾਹੀਦਾ ਹੈ। ਮੈਨੂੰ ਕੋਈ ਨਿੱਜੀ ਗੁੱਸਾ ਨਹੀਂ, ਪਰ ਮੈਂ ਕਹਿਣਾ ਚਾਹੁੰਦਾ ਹਾਂ, ਰਾਜਵੀਰ ਹੁਣ ਸਾਡੇ ਵਿੱਚ ਨਹੀਂ, ਪਰ ਉਸ ਦੀ ਇੱਜ਼ਤ, ਉਸ ਦੇ ਪਰਿਵਾਰ ਦੀ ਪ੍ਰਾਈਵੇਸੀ ਸਾਡੇ ਜ਼ਿੰਮੇਵਾਰੀ ਹੈ। ਉਹਦੇ ਨਾਂ ਤੇ ਵਾਇਰਲ ਵੀਡੀਓ ਨਾ ਬਣਾਓ, ਉਹਦੇ ਲਈ ਅਰਦਾਸ ਕਰੋ। Gill Raunta ਦੀ ਇਹ ਗੱਲ ਸਾਡੇ ਲਈ ਸਭ ਤੋਂ ਵੱਡੀ ਸਿੱਖ ਹੈ। ਖਬਰਾਂ ਦੇ ਨਾਲ ਇਨਸਾਨੀਅਤ ਵੀ ਜ਼ਰੂਰੀ ਹੈ, ਕਿਉਂਕਿ ਕਲਾਕਾਰ ਮਰਦਾ ਨਹੀਂ, ਉਹਦਾ ਪਿਆਰ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਜਿਉਂਦਾ ਰਹਿੰਦਾ ਹੈ। ਤੁਹਾਡਾ ਕੀ ਕਹਿਣਾ ਇਸ ਬਾਰੇ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ ਔਰ ਇਦਾਂ ਦੀਆਂ ਚੰਗੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।